ਕਿਤੇ ਪਾਣੀ ਜਾਪਦਾ ਟੈਂਕੀ 'ਚ ਘੁੱਟ ਵੀ ਨੀਗਾ।
ਤੂੰ ਮੇਰੀ ਗੱਲ 'ਚ ਨਾ ਬੋਲਿਆ ਕਰ, ਠੀਕ ਆ? ਤੂੰ ਨਿਆਣੀ ਆ ਜੇ, ਤੈਨੂੰ ਨੀ ਗੀ ਸਮਝ ਕੋਈ ਵੀ।
ਚੱਲ ਮੰਮੀ, ਮੈਂ ਨਿਆਣੀ ਸਹੀ, ਪਰ ਫਿਰ ਵੀ ਏਦਾਂ ਬੰਦਾ ਚੰਗਾ ਨਹੀਂ ਲੱਗਦਾ। ਅੱਗੇ ਵੀ ਇਹ ਕਰਦੇ ਸੀ ਤੇ ਇਹਨਾਂ ਨੂੰ ਕਹਿਣਾ ਸੀ ਕਰ ਲਿਆ ਕਰਨ ਆਪੇ।
ਨਹੀਂ ਤੇ ਕਿੱਦਾਂ ਚੰਗਾ ਲੱਗਦਾ, ਪਲੰਘ ਤੇ ਬਿਠਾ ਕੇ ਤੇ ਮੂੰਹ 'ਚ ਬੁਰਕੀਆਂ ਪਾ ਫਿਰ ਇਹਨਾਂ ਦੇ, ਹੈਂ?
ਚੱਲ ਓਦਾਂ ਘਰ ਦਾ ਕੰਮ ਕਰਾਉਂਦੇ ਤੇ ਹੈਗੇ ਆ, ਰੋਟੀ ਪਾਣੀ ਦਾ ਸਾਰਾ ਕਰਦੇ ਤੇ ਹੈਗੇ ਆ ਸਾਡੇ ਨਾਲ।
ਉਹ ਵੀ ਕਰਤਾ ਮੈਂ ਅੱਡ ਕੰਮ ਆਪਣਾ, ਲਿਆ ਕੇ ਖਾਣਾ ਉਹਨਾਂ ਨੇ, ਪਕਾਉਣਾ ਖਾਣਾ ਤੇ ਅਸੀਂ ਆਪਣਾ ਬਸ। ਤੇ ਆ ਜਿਹੜਾ ਗੋਹੇ ਦਾ ਕੰਮ ਵਾ ਨਾ, ਇਹ ਹਟਾਉਣ ਦੀ ਲੋੜ ਨਹੀਂਗੀ, ਇਹਨੂੰ ਕਰ ਲੈਣ ਦੇ, ਨਹੀਂ ਤੇ ਫਿਰ ਮੈਂ ਦੁੱਧ ਵੀ ਬੰਦ ਕਰ ਦੇਣਾ ਇਹਨਾਂ ਦਾ। ਫਿਰ ਇਹਨਾਂ ਨੂੰ ਪਤਾ ਲੱਗੂ ਮੁੱਲ ਕਿੱਦਾਂ ਲਿਆਉਣਾ ਦੁੱਧ।
ਚੱਲ ਮੰਮੀ, ਤੁਸੀਂ ਏਦਾਂ ਕਿਉਂ ਕਰਨ ਡੇ ਜੇ? ਤੁਸੀਂ ਤਾਂ ਉਹਨਾਂ ਵਾਲੀ ਕਰਤੀ ਨਾ ਫੇਰ, ਅੱਗੇ ਤਾਈ ਏਦਾਂ ਕਰਦੀ ਹੁੰਦੀ ਸੀਗੀ, ਹੁਣ ਤੁਸੀਂ ਵੀ ਏਦਾਂ ਡੇ ਜੇ ਕਰਨ।
ਪੁੱਤ, ਮਹਿੰਗਾਈ ਬੜੀ ਆ, ਦੁੱਧ ਕਿੰਨਾ ਮਹਿੰਗਾ, ਅੱਸੀ ਰੁਪਏ ਕਿਲੋ ਦੁੱਧ ਵਾ ਮੱਝ ਦਾ, ਲੈਣ ਜਾਓ ਤੇ ਤੇ ਜੇ ਕੰਮ ਕਰ ਲੈਣਗੇ ਤੇ ਦੁੱਧ ਵਰਤ ਲੈਂਦੇ ਤੇ ਫਿਰ ਕੀ ਆ?
ਫੁੱਲ ਵੀਡੀਓ ਦੇਖਣ ਲਈ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰੋ ਤੇ ਚੈਨਲ ਨੂੰ।